ਤੂੰ ਚੰਗਾ ਭਲਾ, ਤੂੰ ਪੱਗ ਵਾਲਾ ਸਰਦਾਰ ਬੰਦਾ ਹੋ ਕੇ ਤੂੰ ਸਰਦਾਰ ਬੰਦੇ ਤੋਂ ਤੂੰ ਮੰਗਾਈ ਜਾਂਦਾ ਕੰਜਰਾ। ਆਪ ਤੂੰ ਮੌਜ ਨਾਲ ਐਨਕਾਂ ਲਾਈ ਬੈਠਾ ਭੈਣ ਚੋ ਰੈਬਨ ਦੀਆਂ।
ਜਾ ਬਾਈ ਭੱਜ ਯਾਰ, ਰੋਜ਼ ਮੰਗਣ ਆਇਆ ਨੇ, ਜਾ ਭੱਜ।
ਬਾਈ ਯਾਰ ਦੇ ਦੇ।
ਉਹ ਤੂੰ ਜਾ ਯਾਰ ਬਾਈ ਯਾਰ, ਤੂੰ ਜਾ ਯਾਰ, ਕੰਮ ਕਰ ਯਾਰ, ਤੂੰ ਜਾ। ਜਾ ਮੇਰਾ ਵੀਰ ਜਾ। ਕੰਮ ਕਰ ਲਿਓ, ਜਾ ਮੇਰਾ ਬਾਈ ਤੂੰ ਜਾ ਯਾਰ।
50 ਰੁਪਏ ਮੰਗਦਾ ਬੰਦਾ, ਮੰਗਣ ਵਾਲਾ ਆਉਂਦਾ ਜੀ, ਆਪਦੀ ਮਰਜ਼ੀ ਨਾਲ ਕੋਈ ਜਿੰਨੇ ਪੈਸੇ ਦੇਵੇ ਦੇਵੇ ਯਾਰ। 50 ਰੁਪਏ ਤੁਸੀਂ ਤਾਂ ਮਤਲਬ ਖੇਡ ਹੀ ਬਣਾ ਲਈ ਫਿਰ ਇਹ ਕੰਮ ਦੀ।
ਇਹਦਾ ਸਰ ਜੀ ਮੈਂ ਦਾਰੂ ਪੀਂਦਾ ਵੀ ਦੇਖਿਆ ਹੈ, ਠੇਕੇ ਤੇ ਹੀ ਫੜਿਆ ਇਹ।
ਅੱਛਾ, ਦਾਰੂ ਪੀਂਦੇ ਆ?
ਹਾਂਜੀ, ਇਹਦਾ ਵਧੀਆ।
ਓ ਯਾਰ ਤੂੰ ਚੰਗਾ ਭਲਾ, ਤੇਰੇ ਲੱਤਾਂ ਬਾਹਾਂ ਚੰਗੀਆਂ ਭਲੀਆਂ, ਦੋ ਤੇਰੇ ਬਾਹਾਂ ਲੱਤਾਂ ਦਿੱਤੀਆਂ। ਇੱਧਰ ਆ, ਉਰੇ ਆ ਇੱਕ ਮਿੰਟ।
ਆਹੀ ਤਾਂ ਫਿਰ ਗੱਲ ਹੋਈ ਨਾ ਜੀ, ਅੱਜ ਕੱਲ੍ਹ ਆਪਾਂ
ਇੱਧਰ ਆ।
50 ਰੁਪਏ ਦੇ ਦੇ ਜੀ, ਮੈਂ ਰੋਟੀ ਖਾਣੀ ਆ ਜੀ। ਬਾਈ ਚਾਹ ਪਿਆ ਦੇ ਯਾਰ।
ਉਹ ਨਿੱਤ ਯਾਰ ਇਹਨਾਂ ਦਿਮਾਗ ਖਾਧਾ, ਨਿੱਤ ਤੈਨੂੰ ਕਿਹੜਾ ਪੀਵੇ ਚਾਹ?
ਬਾਈ ਯਾਰ ਪਿਆ ਦੇ ਯਾਰ।
ਉਹ ਜਾ ਵੜਾ ਭਰਾਵਾ ਇੱਥੋਂ। ਨਿੱਤ ਪਿਆ ਦੇ ਚਾਹ।
ਬਾਈ ਯਾਰ 10 ਰੁਪਏ ਦੇ ਦੇ ਫਿਰ।
ਉਹ ਤੈਨੂੰ ਆਖਿਆ ਜਾ ਵੜਾ, ਨਾਲੇ ਤੂੰ ਚਾਹ ਮੰਗਦਾ, ਨਾਲੇ 10 ਰੁਪਏ ਮੰਗਦਾ, ਨਿੱਤ ਹੀ ਇਹਨਾਂ ਤੇਰਾ ਆਹੀ ਕੰਮ ਆ।
ਬਾਈ ਯਾਰ ਮੈਂ ਭੁੱਖਾ ਯਾਰ, ਢਿੱਡ, ਰੋਟੀ ਖਾਣੀ ਹੈ ਯਾਰ।
ਮੇਰੇ ਕੋਲੇ ਹੈ ਨਹੀਂ, ਜਾ ਵੜਾ ਯਾਰ।
आप एक रील डालोगे वायरल नहीं होगा, दो रील डालोगे वायरल नहीं होगा, 10वां रील डालोगे।
ਭਾਲਦਾ, ਨਾਲੇ ਚਾਹ ਭਾਲਦਾ। ਨਿੱਤ ਤੇਰਾ ਤਾਂ ਆਹ ਕੰਮ ਆ ਭਰਾਵਾ।
ਬਾਈ ਮੈਂ ਰੋਟੀ ਖਾਣੀ ਹੈ ਯਾਰ।
ਰੋਟੀ ਖਾਣੀ, ਮੈਂ ਕੀ ਕਰਾਂ ਫਿਰ? ਇੱਕ ਦਿਨ ਹੋਵੇ ਹੋਵੇ।
ਬਾਪੂ, ਮੈਂ ਰੋਟੀ ਖਾਣੀ ਆ, ਮੈਨੂੰ ਪੈਸੇ ਦੇ ਦੇ।
ਉਹ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਨਾ?
ਨਹੀਂ ਨਹੀਂ ਯਾਰ, ਮੈਂ ਰੋਟੀ ਖਾਣੀ ਆ ਬਾਈ ਯਾਰ।
ਯਾਰ ਦਾਰੂ ਦੂਰੂ ਨਾ ਪੀ ਲਈਂ।
ਉਹ ਨਹੀਂ ਯਾਰ, ਨਹੀਂ ਪੀਂਦਾ, ਮੈਂ ਤਾਂ ਕੁਛ ਨਹੀਂ ਖਾਂਦਾ ਪੀਂਦਾ ਯਾਰ।
ਦੇ ਦਿੰਦੇ ਆ ਤੈਨੂੰ।
ਨਹੀਂ, ਮੈਂ ਲੱਗਦਾ ਯਾਰ ਮੈਂ ਖਾਂਦਾ ਪੀਂਦਾ ਹੋਊਗਾ?
ਖਾਂਦਾ ਪੀਂਦਾ ਇਹ ਬਾਈ ਪਤਾ ਕੋਈ ਨਹੀਂਗਾ।
ਮੈਂ ਰੋਟੀ ਖਾਣੀ ਆ ਯਾਰ ਬਾਈ ਯਾਰ।
ਚੱਲ ਆ ਲੈ, ਇਹ ਵੀ ਦੇ ਦਿੰਦੇ ਆ ਲੈ।
ਬਾਈ ਯਾਰ ਦੇ ਦੇ ਯਾਰ, ਤੂੰ ਵੀ ਦੇ ਦੇ ਯਾਰ।
ਬਾਈ ਯਾਰ।
ਬਾਈ ਮੈਂ 20 ਦੀ ਤਾਂ ਰੋਟੀ ਨਹੀਂ ਆਉਣੀ ਯਾਰ। ਮੇਰੀ ਯਾਰ ਬਾਂਹ ਟੁੱਟੀ ਹੈ ਯਾਰ, ਕੰਮ ਹੁੰਦਾ ਨਹੀਂ ਯਾਰ, ਮੈਂ ਰੋਟੀ ਖਾਣੀ ਹੈ ਯਾਰ।
ਨਸ਼ਾ ਪੱਤਾ ਤਾਂ ਨਹੀਂ ਕਰਦਾ ਕੋਈ? ਪੈਸੇ ਦਾ ਦੇਣਾ, ਪੈਸਿਆਂ ਦਾ ਤਾਂ ਕੋਈ ਨਹੀਂ।
ਬਾਈ ਨਹੀਂ ਯਾਰ, ਮੈਂ ਨਸ਼ਾ ਪੱਤਾ ਨਹੀਂ ਕਰਦਾ ਯਾਰ।
ਹਾਲ ਰੋਜ਼ ਨਾ ਪਿਆ ਦੀਂ, ਚਾਹ ਵੀ ਪਿਆ ਦੀਂ ਇਹਨੂੰ ਯਾਰ, ਕੋਈ ਨਹੀਂ, ਗਰੀਬ ਬੰਦਾ ਯਾਰ ਕੋਈ।
ਬਾਈ ਯਾਰ ਬਹੁਤ ਧੰਨਵਾਦ ਬਾਈ ਯਾਰ।
ਕੋਈ ਨਾ, ਕੋਈ ਨਾ, ਕੋਈ।
ਪਿਆ ਦੇ ਯਾਰ ਬਾਈ।
ਓਹੋ, ਚੱਲ ਤੇਰੀ ਖੈਰ ਯਾਰ।
ਪਿਆ ਦੇ ਯਾਰ।
ਸ਼ਰਮ ਹੀ ਲਾਹ ਲਈ ਯਾਰ।
ਬਾਈ ਉਹ
ਪਾ ਦੇ ਯਾਰ।
ਆ ਲੈ।
ਬਾਈ ਪਾ।
ਪੀ ਲਾ।
ਬਾਈ ਪਾ ਤਾਂ ਦਿੰਦਾ ਚੱਜ ਨਾਲ ਯਾਰ।
ਉਹ ਬਹੁਤ ਆ, ਪੀ ਲਾ।
ਜਿੰਨੀ ਮਿਲ ਗਈ ਪੀ ਲਾ, ਕੋਈ ਗੱਲ ਨਹੀਂ।
ਬਾਈ ਬਹਿ ਜਾ ਮੈਂ ਇੱਥੇ?
ਬਹਿ ਜਾ। ਨਸ਼ਾ ਪੱਤਾ ਤਾਂ ਨਹੀਂ ਕਰਦਾ ਕੋਈ?
ਨਹੀਂ ਬਾਈ, ਨਸ਼ਾ ਨਹੀਂ ਕਰਦਾ।
ਲੱਗਦਾ ਹੈ ਮੈਨੂੰ ਨਸ਼ਾ ਪੱਤਾ ਕਰਦਾ ਹੈ।
ਤੜਾ ਲਈ ਯਾਰ।
ਬਾਈ ਯਾਰ ਬਾਂਹ ਟੁੱਟ ਗਈ ਯਾਰ।
ਉਹ ਬਾਂਹ ਬਈ ਟੁੱਟਣੀ, ਨਸ਼ਾ ਪੱਤਾ ਕਰਦਾ ਹੋਊਗਾ, ਬਾਂਹ ਤੇਰੀ ਤਾਂ ਟੁੱਟੀ ਹੈ।
ਨਹੀਂ ਕਰਦਾ ਨਸ਼ਾ ਯਾਰ ਮੈਂ ਨਹੀਂ।
ਨਹੀਂ, ਕਿਉਂ ਨਹੀਂ ਕਰਦਾ? ਮੈਨੂੰ ਦਿਸੀ ਜਾਂਦਾ ਤੇਰੇ ਢੰਗ।
ਨਹੀਂ ਬਾਈ, ਮੈਂ ਨਹੀਂ ਕਰਦਾ ਨਸ਼ਾ ਯਾਰ।
ਤੂੰ ਪਤੰਦਰਾ ਜਮਾਂ ਸ਼ਰਮ ਲਾ ਲਈ, ਕਿਤੇ ਚਾਹ ਨੂੰ ਆ ਜਾਣਾ, ਕਿਤੇ ਪੈਸਿਆਂ ਨੂੰ ਆ ਜਾਣਾ, ਕਿਤੇ ਰੋਟੀਆਂ ਨੂੰ ਆ ਜਾਣਾ। ਪਤੰਦਰਾ ਮਾੜਾ ਮੋਟਾ ਨਾ ਸੋਚ ਤੂੰ।
ਨਹੀਂ ਬਾਈ।
ਤੇਰੇ ਜਵਾਕਾਂ ਦਾ ਕੀ ਹਾਲ ਹੋਊਗਾ?
ਨਹੀਂ ਬਾਈ, ਮੈਂ ਨਹੀਂ ਕਰਦਾ ਨਸ਼ਾ ਯਾਰ।
ਨਸ਼ਾ ਕਿਉਂ ਨਹੀਂ ਕਰਦਾ? ਮੈਨੂੰ ਤੇਰੀਆਂ ਅੱਖਾਂ ਦੱਸਦੀਆਂ।
ਨਹੀਂ ਬਾਈ, ਉਹ ਐ ਹੋਇਆ ਪਿਆ ਯਾਰ ਮੈਂ।
ਐਂ ਕਿਉਂ ਹੋਇਆ ਪਿਆ ਬਾਈ? ਅਸੀਂ ਜਾਣਦੇ ਹੀ ਆ ਵੀ ਬੰਦਾ ਕਿਹੜਾ ਬੰਦਾ ਨਸ਼ਾ ਕਰਦਾ, ਕਿਹੜਾ ਨਹੀਂ ਕਰਦਾ।
ਬਾਈ, ਗਰੀਬੀ ਆ ਗਈ ਘਰ ਤੇ ਯਾਰ, ਬਾਹਲੀ ਗਰੀਬੀ ਆ ਗਈ ਯਾਰ।
ਗਰੀਬੀ ਦਾ ਭਰਾਵਾ ਕੁੱਲ ਤੇ ਹੀ ਆਉਂਦੀ ਐ।
ਬਾਈ ਯਾਰ।
ਐ ਦੇ ਗਰੀਬ
ਜੋ ਮੁੰਡੇ ਤੇਰੇ ਕਰਦੇ ਆ?
ਮੁੰਡੇ ਬਾਈ ਮੈਂ ਕੀ ਦੱਸਾਂ ਹੁਣ ਯਾਰ, ਮੈਂ ਚਾਹ ਹੀ ਪੀਣੀ ਸੀ ਯਾਰ।
ਕੋਈ ਕੰਮ ਧੰਦਾ ਕਰ ਲੈ, ਇਲਾਜ ਲੂਜ ਕਰਾ ਕੇ। ਐਂ ਤੈਨੂੰ ਮੰਗੇ ਕੌਣ ਦਊਗਾ?
ਬਾਈ, ਇਲਾਜ ਹੀ ਕਰਾਉਣਾ ਮੈਂ ਯਾਰ।
ਕਿੰਨਾ ਚਿਰ ਮੰਗ ਮੰਗ ਸਾਰੇਗਾ?
ਹਾਂ, ਐਂ ਕਿੰਨੇ
ਕਿਤੇ ਨਾ ਕਿਤੇ ਤਾਂ ਕੰਮ ਤੈਨੂੰ ਵੀ ਕਰਨਾ ਪੈਣਾ ਨਾ।
ਕਿਹੜੇ ਹਸਪੀਟਲ ਚ ਇਲਾਜ ਹੁੰਦਾ ਦੱਸ, ਕਰਵਾ ਦਿੰਦੇ
ਨਹੀਂ ਬਣਿਆ 5 ਲੱਖ ਵਾਲਾ?
ਉਹ ਬਾਈ ਯਾਰ, ਤੁਸੀਂ ਕੀ ਲੈਣਾ ਯਾਰ, ਮੈਂ ਚੱਲ।
ਯਾਰ, ਤੁਸੀਂ ਕੀ ਲੈਣਾ? ਐ ਤੈਨੂੰ ਨਿੱਤ ਕੌਣ ਦਊਗਾ?
ਮੈਂ ਤਾਂ ਸ਼ਰਮੀ ਲਾ ਲਈ।
ਹਜੇ ਸ਼ਰਮ ਲਾ ਕੇ ਤੁਰਿਆ ਫਿਰਦਾ ਹੈ।
ਬਾਈ, ਮੈਂ ਰੋਟੀ ਖਾਣੀ ਯਾਰ, 50 ਰੁਪਏ ਦੇ ਦੇ ਯਾਰ।
ਤੇ ਨਿੱਤ ਹੀ ਆਇਆ ਨਾ ਬਈ, ਕੱਲ ਵੀ ਆਇਆ ਸੀ ਯਾਰ, ਹਿਸਾਬ ਆ ਤੇਰਾ।
ਬਾਈ ਯਾਰ, ਭੁੱਖ ਲੱਗੀ ਹੈ ਯਾਰ।
ਭੁੱਖ ਲੱਗੀ ਹੁਣ ਰੋਜ਼ ਹੀ ਆਇਆ ਨਾ ਤੂੰ।
ਮੈਂ ਯਾਰ ਬਾਈ, ਚੱਪਲਾਂ ਵੀ ਟੁੱਟੀਆਂ ਪਈਆਂ, ਚੱਪਲਾਂ ਦੇ ਦੇ ਯਾਰ।
ਹੈ ਨਹੀਂ ਬਾਈ, ਨਿੱਤ ਹੀ ਆਇਆ ਨਾ।
ਚੱਪਲਾਂ ਦਾ ਤਾਂ ਸਰ ਜੂ ਮੈਨੂੰ ਯਾਰ, ਪੈਸੇ ਦੇ ਦੇ ਯਾਰ।
ਆ 10 ਰੁਪਏ ਲਾਇਆ, ਹੁਣ ਵਾਰੀ ਵਾਰੀ ਆਣੀ, ਕੰਮ ਅੱਗੇ ਹੈ ਨਹੀਂ, ਤੂੰ ਰੋਜ਼ ਹੀ ਆਇਆ ਨਾ ਨਿੱਤ ਹੀ।
ਬਾਈ ਯਾਰ।
ਇੱਕ ਦਿਨ ਦਾ ਹੋਏ ਸਰ ਜੇ।
ਬਾਈ ਯਾਰ, ਬਾਹਲਾ ਬੁਰਾ ਹਾਲ ਆ ਯਾਰ।
ਬਾਹਲਾ ਬੁਰਾ ਵਾਲਾ ਕੰਮ ਕਰ ਤੂੰ ਕੋਈ।
ਬਾਈ, ਬਾਂਹ ਟੁੱਟੀ ਆ, ਕੰਮ ਕਿਵੇਂ ਕਰਾਂ ਯਾਰ?
ਬਾਂਹ ਟੁੱਟੀ ਆ, ਇਲਾਜ ਕਰਾਇਆ ਦਾ ਕੋਈ?
ਬਾਈ ਯਾਰ, ਇਲਾਜ ਕਰਾਉਣ ਨੂੰ ਪੈਸੇ ਹੈ ਨਹੀਂ।
ਮੁੰਡੇ ਕੀ ਕੰਮ ਕਰਦੇ ਤੇਰੇ?
ਮੁੰਡਾ ਮੈਂ ਤੈਨੂੰ ਕੀ ਦੱਸਾਂ ਯਾਰ ਬਾਈ ਯਾਰ, ਮੁੰਡਾ ਨਾ
ਗਾਂ ਦਾ ਹੀ ਨਿੱਤ ਹੀ ਆਇਆ ਨਾ ਤੂੰ ਤਾਂ ਢੰਗ ਹੀ ਬੰਨ ਲਿਆ ਹੋਣਾ।
ਬਾਈ।
ਹਾਂਜੀ।
ਉਹ ਖਾਣ ਨੂੰ ਦੇ ਦੇ ਯਾਰ।
ਉਹ ਜਾ ਬਾਈ, ਭੱਜ ਜਾ ਯਾਰ, ਰੋਜ਼ ਹੀ ਆਇਆ ਨਾ ਮੰਗਣ ਤੂੰ ਬਾਈ ਯਾਰ। ਜਾ ਵੇਖ ਮਾੜਾ ਮੋਟਾ।
ਬਾਈ ਯਾਰ, ਮੈਂ ਰੋਟੀ ਖਾਣੀ ਯਾਰ, 10 ਰੁਪਏ ਦੇ ਦੇ ਯਾਰ।
10 ਰੁਪਏ ਹੈ ਨਹੀਂ।
ਬਾਈ ਯਾਰ।
ਕੰਮ ਕਾਰ ਤਾਂ ਕਰਿਆ ਕਰੋ ਬਾਈ ਯਾਰ ਤੁਸੀਂ, ਚੰਗੀ ਤੁਹਾਡੀ ਸਿਹਤ ਪਈ ਹੈ।
ਬਾਈ ਯਾਰ, ਬਾਹਲੀ ਮਜਬੂਰੀ ਹੈ ਯਾਰ, ਲੋੜ ਆ ਯਾਰ।
ਮਜਬੂਰੀ ਤਾਂ ਹੈਗੀ ਆ ਤੇ ਰੋਜ਼ ਆ ਜਾਂਦੇ ਆ ਮੰਗਣ ਤੇ ਆਪ ਹੀ ਵੇਖੋ ਵੀਰੇ, ਸਾਡਾ ਵੀ ਕੰਮ ਕਰ ਅਸੀਂ ਵੀ ਜਵਾਕ ਪਾਲਣੇ ਆ।
ਬਾਈ ਯਾਰ, ਢਿੱਡ ਮੈਂ ਰੋਟੀ ਨਹੀਂ ਖਾਧੀ ਯਾਰ, ਦੇ ਦੇ ਯਾਰ।
ਤੂੰ ਜਾ ਬਾਈ, ਭੱਜ ਜਾ ਯਾਰ, ਰੋਜ਼ ਮੰਗਣ ਆ ਜਾਂਦੇ, ਜਾ ਭੱਜ ਜਾ।
ਬਾਈ ਯਾਰ, ਦੇ ਦੇ ਯਾਰ।
ਉਹ ਤੂੰ ਜਾ ਯਾਰ ਬਾਈ ਯਾਰ, ਤੂੰ ਜਾ ਯਾਰ, ਕੰਮ ਕਰ ਯਾਰ, ਤੂੰ ਜਾ। ਜਾ ਮੇਰਾ ਵੀਰ ਜਾ।
ਬਾਈ ਯਾਰ,
ਕੰਮ ਕਰ ਲਿਓ, ਜਾ ਮੇਰਾ ਬਾਈ, ਤੂੰ ਜਾ ਯਾਰ।
ਬਾਈ, ਰੋਟੀ ਖਾਣੀ ਸੀ।
ਉਹ ਜਾ ਯਾਰ ਮੇਰਾ ਵੀਰ, ਜਾ, ਜਾ ਮੇਰਾ ਬਾਈ। ਰੋਜ਼ ਹੀ ਮੰਗਣ ਆਏ ਨੇ, ਜਾ ਮੇਰਾ ਬਾਈ।
ਜੀ ਸਰ, ਹੋਰ ਠੀਕ ਠਾਕ ਹੋ?
ਹਾਂ ਜੀ।
ਅੱਜ ਕਿਵੇਂ ਟਾਈਮ ਕੱਢਿਆ ਸਾਡੇ ਕੋਲੇ?
ਬਸ ਜੀ, ਲੱਗ ਗਿਆ ਟਾਈਮ ਤੁਹਾਡੇ ਕੋਲ, ਫਿਰ ਵਧੀਆ ਗੱਲ ਹੈ।
ਹੁਕਮ ਕਰੋ ਮਹਾਰਾਜ, ਕੀ ਸੇਵਾ ਕਰੀਏ?
ਮੋਬਾਈਲ ਦਿਖਾਓ ਵੀ ਯਾਰ, ਮੋਬਾਈਲ।
ਲਓ।
ਆ ਘਰੇ ਦੇ ਦਿਆਂਗੇ ਮੈਂ ਕਿਹਾ।
ਹਾਂਜੀ ਹਾਂਜੀ, ਲਾ ਲਓ।
ਥੋੜਾ ਜਿਹਾ ਕੀ ਰੇਂਜ ਹੈ ਜੀ, ਕਿੰਨੇ?
ਕੋਈ ਨਹੀਂ, ਲਾਵਾਂਗੇ, ਤੁਸੀਂ ਵੇਖੋ ਮੋਬਾਈਲ, ਕੋਈ ਗੱਲ ਨਹੀਂ। ਪੈਸੇ ਤੁਹਾਡੇ ਕਿੱਥੇ ਜਾਂਦੇ ਆ ਜੀ?
ਨਹੀਂ, ਤਾਂ ਵੀ ਕੋਈ ਗੱਲ ਨਹੀਂ।
ਮੈਂ ਕਿਹਾ ਮਹਾਰਾਜ, ਤੁਸੀਂ ਮੋਬਾਈਲ ਪਸੰਦ ਕਰੋ, ਪੈਸੇ ਪਾਉਣ ਦਾ ਕੋਈ ਚੱਕਰ ਵਾਲੀ ਗੱਲ ਨਹੀਂ।
ਚਲੋ ਉਹ ਤਾਂ
ਵਧੀਆ, ਅੱਜ ਦੇ ਨਵੇਂ ਮਤਲਬ ਫੀਚਰ ਇਹਨਾਂ ਦੇ ਵਿੱਚ, ਨਵੇਂ ਮਾਡਲ ਆ ਜਾਵਾਂ ਜਿਹੜੇ ਤੁਹਾਨੂੰ ਮੈਂ ਦਿਖਾਏ।
ਕੀ ਰੇਂਜ ਆ ਫਿਰ ਦੱਸ ਦਿਓ।
ਉਹ ਮਹਾਰਾਜ ਕਰੀ ਕਿੰਨੀ ਕੁ ਹੈ ਜੀ?
ਨਹੀਂ, ਕੋਈ ਨਹੀਂ,
ਕੋਈ 70 75 ਹਜ਼ਾਰ ਦਾ, ਕੋਈ 1.25 ਲੱਖ ਰੁਪਏ ਦਾ ਮੋਬਾਈਲ ਆ, ਇੰਨੀ ਕਰੀ।
ਨਹੀਂ ਨਹੀਂ,
ਤੁਹਾਡੇ ਵਾਸਤੇ ਨਹੀਂ ਕੀ ਜ਼ਿਆਦਾ।
ਇੰਨਾ ਨਹੀਂ, ਆਪਾਂ ਨੂੰ ਤਾਂ 25 30 ਹਜ਼ਾਰ ਵਾਲਾ ਦਿਖਾ ਦਿਓ।
ਉਹ 25 30 ਹਜ਼ਾਰ ਵਾਲਾ ਵੀ ਦੇ ਦਾਂਗੇ, ਤੁਸੀਂ ਕੋਈ ਨਹੀਂ ਵੇਖੋ, ਲੈ ਲਾਂਗੇ। ਪੈਸੇ ਦੀ ਤੁਸੀਂ ਕਿਉਂ ਚਿੰਤਾ ਕਰਦੇ ਹੋ? ਪੈਸੇ ਤੁਹਾਡੇ ਕਿੱਥੇ ਜਾਣੇ?
ਉਹਨੇ ਕੋਈ ਨਹੀਂ, ਪੈਸੇ ਚਲੋ ਫੇਰ ਵੀ ਯਾਰ ਦਿੱਤੇ ਹੀ ਚੰਗੇ ਹੁੰਦੇ ਆ, ਠੀਕ ਆ।
ਮੈਂ ਕਿਹਾ ਪੈਸੇ ਆ ਜਾਣਗੇ ਤੁਹਾਡੇ।
ਮੈਂ ਕੋਈ ਧਾਰ ਨਹੀਂ ਕਰਦਾ ਮੇਰਾ ਬਾਈ, ਤੂੰ ਕੋਈ ਨਹੀਂ ਹਿਸਾਬ ਜਿੱਦਾਂ ਦਿਖਾ ਲੈ ਲਾਂਗੇ ਆਪਾਂ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੇ।
ਕੋਈ ਨਹੀਂ, ਕੋਈ ਨਹੀਂ।
ਉਹ ਦਿਨ ਵੀ ਲਿਆ।
ਫਿਰ ਬਾਹਲਾ ਨਹੀਂ ਤਾਂ ਫਿਰ ਤੁਹਾਨੂੰ ਮੈਂ 40 45 ਹਜ਼ਾਰ ਤੋਂ ਘੱਟ ਨਹੀਂ ਦਿੰਦਾ ਇੰਨਾ ਦਾ, ਫਿਰ ਤੁਹਾਡੇ ਸਟੈਂਡਰਡ ਤੋਂ ਹੋ ਨਹੀਂ ਜਾਵਾਂਗਾ।
ਧੱਕੇ ਨਾਲ ਹੀ।
ਨਾ, ਹਾਂ, ਧੱਕੇ ਨਾਲ।
ਧੱਕਾ ਕਰਦਾ ਹੈ।
ਧੱਕੇ ਹੀ ਸਮਝੋ ਹੁਣ ਤੁਸੀਂ। ਮਾੜਾ ਮੋਟਾ ਚੱਲੇ ਤਾਂ ਸੀ।
ਇਹਦੇ ਤੋਂ ਬਿਨਾਂ ਕੀ ਪਤਾ 50 ਰੁਪਏ ਪਾਣੀ ਜਾਣਾ।
ਬੱਚੇ ਤਾਂ ਖੈਰ
ਕੱਲ ਨੂੰ ਫਿਰ ਸਾਡੇ ਬੱਚੇ ਸਾਨੂੰ ਲਾਂਭਾ ਦੇਣਗੇ ਮੁੜ ਕੇ।
ਵਾਹ ਵਾਹ।
ਮਾੜਾ ਮੋਬਾਈਲ ਦੇ ਤਾ ਸਾਡੇ ਪਾਪਾ ਨੂੰ।
ਚਲੋ।
ਠੀਕ ਹੈ, ਆਹ ਮੋਬਾਈਲ ਲਓ ਤੁਸੀਂ ਬਦਲ ਨਾਲੇ ਰੇਂਜ ਹਿਸਾਬ ਦੀ ਆ ਗਈ।
ਬਾਈ।
ਠੀਕ ਆ, ਵਧੀਆ।
ਬਾਈ, 50 ਰੁਪਏ ਦੇ ਦੇ, ਰੋਟੀ ਖਾਣੀ ਹੈ।
ਹੈਂ, 50 ਰੁਪਏ? ਤੇਰਾ ਰੋਜ਼ ਦਾ ਕੰਮ ਹੀ ਹੋ ਗਿਆ ਯਾਰ। ਹੋਇਆ ਕੋਈ 2 4 5 ਰੁਪਏ।
ਬਾਈ ਯਾਰ, ਮੈਂ ਰੋਟੀ ਨਹੀਂ ਖਾਧੀ ਯਾਰ।
ਯਾਰ, ਚੰਗਾ ਭਲਾ ਬੰਦਾ, ਤੈਨੂੰ ਹੋਇਆ ਕੀ ਹੈ? ਤੂੰ ਦੱਸ, ਕੰਮ ਕਿਉਂ ਨਹੀਂ ਕਰਦਾਗਾ?
ਬਾਈ, ਮੈਂ ਰੋਟੀ ਖਾਣੀ ਹੈ, ਮਜਬੂਰੀ ਆ।
ਤਾਂ ਬਾਈ ਰੋਜ਼ਾਨਾ ਦੇ ਕੰਮ ਹੁੰਦਾ।
ਨਹੀਂ, ਰੋਟੀ ਤੈਨੂੰ ਅਸੀਂ ਖਵਾ ਦਿੰਦੇ ਆ ਰੋਟੀ ਤੈਨੂੰ, ਪੈਸੇ ਕੀ ਕਰਨੇ ਆ?
ਮੰਗੀ ਜਾਂਦਾ ਹੁੰਦਾ ਬਾਈ।
ਬੰਦਾ ਤਾਂ ਚੰਗਾ ਭਲਾ ਲੱਗਦਾ ਯਾਰ ਇਹ।
ਜਾਣਦੇ ਤਾਂ ਤੁਸੀਂ ਕਿਤੇ?
ਨਹੀਂ, ਜਾਣਦਾ ਤਾਂ ਨਹੀਂ ਮੈਂ ਖਰਾ, ਪਰ
ਦੇਖ ਲਓ, ਕੋਈ ਜਾਣ ਪਛਾਣ ਦਾ ਲੱਗਦਾ ਬੰਦਾ।
ਨਹੀਂ, ਜਾਣ ਪਛਾਣ ਤਾਂ ਆਪਣੀ ਕਾਹਦੀ ਹੈ। ਕਿਉਂਕਿ ਇਹ ਕਦੋਂ ਕਦਾ ਆਉਂਦਾ ਇੱਥੇ?
ਇਹ ਵਾਹਵਾ ਚਿਰ ਹੋ ਗਿਆ, ਇਹ ਤਾਂ ਰੋਜ਼ ਵਾਂਗੂ ਹੀ ਹੁੰਦਾ ਜੀ ਇੱਥੇ ਤਾਂ।
50 ਮੰਗਦਾ ਵੀ 50 ਰੁਪਏ ਮੰਗਦਾ, 15 ਮੰਗਣ ਵਾਲਾ ਆਉਂਦਾ ਜੀ, ਆਪਦੀ ਮਰਜ਼ੀ ਨਾਲ ਕੋਈ ਜਿੰਨੇ ਪੈਸੇ ਦੇਵੇ ਦੇਵੇ ਯਾਰ। 50 ਰੁਪਏ ਤੋਂ ਹੀ ਤਾਂ ਮਤਲਬ ਖੇਡ ਹੀ ਬਣਾ ਲਈ ਫਿਰ ਇਹ ਕੰਮ ਦੀ।
ਇਹਦਾ ਸਰ ਜੀ ਮੈਂ ਦਾਰੂ ਪੀਂਦਾ ਵੀ ਦੇਖਿਆ ਹੈ, ਠੇਕੇ ਤੇ ਹੀ ਫੜਿਆ ਇਹ।
ਅੱਛਾ, ਦਾਰੂ ਪੀਂਦੇ ਆ
ਹਾਂਜੀ, ਇਹਦਾ ਵਧੀਆ।
ਉਹ ਯਾਰ, ਤੂੰ ਚੰਗਾ ਭਲਾ, ਤੇਰੇ ਲੱਤਾਂ ਬਾਹਾਂ ਚੰਗੀਆਂ ਭਲੀਆਂ, ਦੋ ਤੇਰੇ ਬਾਹਾਂ ਲੱਤਾਂ ਦਿੱਤੀਆਂ। ਇੱਧਰ ਆ, ਉਰੇ ਆ ਇੱਕ ਮਿੰਟ।
ਆਹੀ ਤਾਂ ਫਿਰ ਗੱਲ ਹੋਈ ਨਾ ਜੀ, ਅੱਜ ਕੱਲ ਆਪਾਂ
50 ਰੁਪਏ ਦੇ ਦਿਓ ਜੀ, ਮੈਂ ਰੋਟੀ ਖਾਣੀ ਆ ਜੀ।
50 ਰੁਪਏ ਦੇ ਦਿਓ ਤੈਨੂੰ। ਸਹੀ ਸਹੀ ਦੱਸ, ਬੰਦਾ ਬਣ ਕੇ ਸਹੀ ਸਹੀ ਦੱਸ, ਤੈਨੂੰ ਥਾਣੇ ਚ ਲਿਜਾ ਕੇ ਮੈਂ ਤੇਰੇ ਛਿੱਤਰ ਲਾਊਂ ਵੀ ਵਜ੍ਹਾ ਕੀ ਹੈ, ਤੂੰ ਕਿਹੜੇ ਮਕਸਦ ਵਾਸਤੇ ਮੰਗਦਾ ਪੈਸੇ, ਕੀ ਚੱਕਰ ਹੈ? ਚੱਕਰ ਹੀ ਇਹਦੇ ਚੋਂ ਗੋਇਲ ਸਾਹਿਬ।
ਗੱਲ ਹੈਗੀ।
ਹਾਂ, ਇਹ ਚ ਚੱਕਰ ਹੈਗਾ ਕੋਈ।
ਕੋਈ ਨਾ ਕੋਈ ਲਾਜ਼ਮੀ ਗੱਲ।
ਰੋਣਾ ਕਿਉਂ ਹੈ ਤੂੰ? ਤੂੰ ਮੈਨੂੰ ਕੋਈ ਜੇ ਕੋਈ ਪ੍ਰੋਬਲਮ ਆ ਨਾ ਤਾਂ ਮੈਨੂੰ ਉਹ ਵੀ ਦੱਸ ਦੇ, ਰੋ ਨਾ।
ਰੋਣਾ ਗੱਲ ਦੱਸ ਸਾਨੂੰ, ਗੱਲ ਕੀ ਹੈ?
ਮੇਰਾ ਮੁੰਡਾ ਕੁੱਟਦਾ ਜੀ।
ਤੈਨੂੰ ਕੁੱਟਦਾ ਗਾ?
ਕੀ ਕਰਦਾ ਉਹ?
ਉਹ ਚਿੱਟਾ ਲਾਉਂਦਾ ਜੀ।
ਕਿਉਂ?
ਇਹ ਆ ਸਿਸਟਮ ਹੈ ਇਹਨਾਂ ਲੋਕਾਂ ਦਾ। ਵੇਖੋ, ਆਪਦੇ ਪਿਓ ਨੂੰ, ਚੰਗਾ ਭਲਾ ਬੰਦਾ ਹੈ, ਇਹਨੂੰ ਕੁੱਟ ਕੇ ਮਜਬੂਰ ਕਰਦਾ ਹੋਣਾ।
ਮੈਨੂੰ ਮਜਬੂਰ ਕਰਦਾ ਜੀ, ਮੈਂ ਦਿਹਾੜੀ ਜਾ ਨਹੀਂ ਸਕਦਾ, ਬਾਂਹ ਟੁੱਟ ਗਈ।
ਨਹੀਂ, ਗੱਲ ਇਹ ਸਹੀ ਹੈ ਕਿ ਝੂਠੀ ਹੈ?
ਜਮਾਂ ਸਹੀ ਹੈ ਜੀ ਉਹ।
ਮੈਂ ਸਾਰੀ ਪੜਤਾਲ ਕਰੂੰਗਾ ਅੱਜ ਮੈਂ।
ਤੇ ਫਿਰ ਜਿਹੜਾ ਤੂੰ ਹੁਣ ਪੈਸੇ ਇਕੱਠੇ
ਹਾਂ, ਇਹ ਨਾ ਹੋਵੇ ਮੁੜ ਕੇ ਤੇਰਾ ਮੁੰਡਾ ਹੋਵੇ ਨਾ, ਤੂੰ ਆਪ ਮੰਨ ਲਓ ਕੁਛ ਗਲਤ ਕੋਈ ਚੀਜ਼ ਖਾਂਦਾ ਹੋਵੇ ਤੇ ਮੁੜ ਕੇ ਬਾਅਦ ਚ ਫੜਿਆ ਜਾਵੇਂ, ਬਾਅਦ ਚ ਪਛਤਾਏਗਾ। ਮੈਂ ਤੈਨੂੰ ਦੱਸਦਾ, ਸਹੀ ਸਹੀ ਗੱਲ ਦੱਸ ਦੇ ਇੱਥੇ।
ਨਹੀਂ ਜੀ, ਮੇਰਾ ਮੁੰਡਾ ਕੁੱਟਦਾ ਜੀ।
ਪੱਕੀ ਗੱਲ ਹੈ?
ਪੱਕੀ ਗੱਲ ਆ ਜੀ।
ਕਿੰਨਾ ਚਿਰ ਹੋ ਗਿਆ?
ਮੈਂ ਸਾਰਾ ਕੁਝ ਵੇਚ ਕੇ ਖਾ ਗਿਆ ਜੀ, ਉਹ ਤਾਂ ਆਪਦੀ ਮਾਂ ਨੂੰ ਵੀ ਖਾ ਗਿਆ ਜੀ ਉਹ।
ਤੇ ਫਿਰ ਤੂੰ ਹੁਣ ਉਹ ਜੇ ਤੈਨੂੰ ਕੁੱਟ ਕੇ ਭੇਜਦਾ ਤੇ ਤੂੰ ਕਿਉਂ ਮੰਗਦਾ ਬਣਿਆ ਫਿਰਦਾ ਯਾਰ?
ਉਹ ਫਿਕਰਾਂ 'ਚ ਹੀ ਮਰ ਗਈ।
ਫਿਕਰਾਂ ਮਰ ਕੇ ਤੂੰ
ਜਿਹੜਾ ਕੰਮ ਹੁਣ ਤੂੰ ਫੜਿਆ, ਤੂੰ ਪੈਸੇ ਇਕੱਠੇ ਕਰਕੇ ਦੁਕਾਨਾਂ ਤੋਂ, ਨਹੀਂ, ਪਹਿਲਾਂ ਪਹਿਲਾਂ ਸਾਨੂੰ ਗੱਲ ਪੂਰੀ ਕਰ ਲੈਣ ਦੇ। ਦੁਕਾਨਾਂ ਤੋਂ ਪੈਸੇ ਇਕੱਠੇ ਕਰ ਕਰਕੇ ਹੁਣ ਤੂੰ ਉਹਨੂੰ ਮੌਤ ਦੇ ਮੂੰਹ ਵੱਲ ਤਾਂ ਤੂੰ ਆਪ ਹੀ ਧੱਕੀ ਜਾਂਦਾ ਉਹਨੂੰ। ਜੇ ਤੈਨੂੰ ਲਿਆ ਕੇ ਇਹੋ ਜਿਹਾ ਕੁਝ ਦੇਂਗਾ, ਕਿੰਨੇ ਕੁ ਦਿਨ ਜਿਉਂਦਾ ਰਹੂਗਾ?
ਹਾਂ, ਤੁਸੀਂ ਤਾਂ ਆਪ ਖੁਦ ਮਾਰ ਰਹੇ ਆ ਜਵਾਕਾਂ ਨੂੰ ਤੁਸੀਂ ਨਾ। ਤੂੰ ਜੇ ਕੋਈ ਇਹੋ ਜਿਹੀ ਗੱਲ ਹੈ, ਤੂੰ ਜਾ ਕੇ ਕਿਸੇ ਪ੍ਰਸ਼ਾਸਨ ਨੂੰ, ਤੂੰ ਥਾਣੇ 'ਚ ਕਿਤੇ ਜਾ ਕੇ ਦੱਸਿਆ ਵੀ ਮੇਰਾ ਮੁੰਡਾ ਮੈਨੂੰ ਤੰਗ ਕਰਦਾ ਹੈ?
ਮੈਂ ਜੀ ਹੁਣ ਮੁੰਡੇ ਨੂੰ ਦੱਸੋ ਕੀ ਉਹ ਕਹਿੰਦਾ ਮੈਂ
ਇੰਨੇ ਸੈਂਟਰ ਬਣੇ ਆਪਣੇ ਪੰਜਾਬ ਦੇ ਵਿੱਚ, ਤੂੰ ਕਿਸੇ ਸੈਂਟਰ ਛੱਡ ਦੇ।
ਕੀ ਆਂਦਾ ਉਹ?
ਉਹ ਮੈਂ ਸਰ ਮੈਂ ਕੀ ਕਰਾਂ, ਉਹ ਕਹਿੰਦਾ ਮੈਂ ਮਰ ਜੂ।
ਤੇ ਤੂੰ ਐ ਊਂ ਮਾਰ ਦੇਂਗਾ ਤੂੰ?
ਇਹਦੇ ਨਾਲ ਵੀ ਤੂੰ
ਪੈਸੇ ਮੰਗ ਮੰਗ ਕੇ ਤੂੰ ਉਹਨੂੰ ਊਂ ਮਾਰ ਦੇਂਗਾ, ਤੂੰ ਖਤਮ ਕਰ ਦੇਂਗਾ ਉਹਨੂੰ। ਐਂ ਤਾਂ ਜਵਾਨੀ ਅੱਧੀ ਤਾਂ ਆਪਾਂ ਖਰਾਬ ਕਰੀ ਜਾਂਦੇ, ਮਾਂ ਪਿਓ ਅੱਧਾ ਤਾਂ ਖਰਾਬ ਕਰਦੇ ਆ।
ਨਾਲੇ ਹੁਣ ਆਪਣੇ ਸੈਂਟਰ 'ਚ ਵੇਖੋ ਕਿੰਨੇ ਪੰਜਾਬ 'ਚ ਸੈਂਟਰ ਖੁੱਲੇ ਆ ਜੀ, ਜਿਹੜੇ ਮਰਜ਼ੀ ਸੈਂਟਰ ਦੇ ਵਿੱਚ ਪੰਜਾਬ ਸਰਕਾਰ ਨੇ ਖੋਲ੍ਹ ਰੱਖੇ ਆ।
ਦੋ ਵਾਰੀ
ਤੇਰਾ ਜਿਹੜਾ ਤੇਰਾ ਫਰਜ਼ ਬਣਦਾ ਹੈ, ਤੂੰ ਥਾਣੇ 'ਚ ਜਾਂਦਾ ਠੀਕ ਆ, ਤੂੰ ਦੱਸਦਾ ਵੀ ਭਾਈ ਮੇਰਾ ਮੁੰਡਾ ਚਿੱਟਾ ਲਾਉਂਦਾ ਹੈ, ਮੈਨੂੰ ਕੁੱਟ ਕੇ ਉਹ ਨਿੱਤ ਮੈਨੂੰ ਭੀਖ ਮੰਗਣ ਵਾਸਤੇ ਭੇਜਦਾ। ਯਾਰ ਤੂੰ ਸਰਦਾਰ ਬੰਦਾ ਯਾਰ, ਤੂੰ ਵਧੀਆ ਬੰਦਾ ਹੈ ਤੇ ਤੂੰ ਭੀਖ ਮੰਗਦਾ, ਕੋਈ ਚੰਗਾ ਲੱਗਦਾ ਪੰਜਾਬ ਦੇ ਵਿੱਚ? ਆਪਣੇ ਸਰਦਾਰਾਂ ਵਾਸਤੇ ਤਾਂ ਭੀਖ ਮੰਗਣੀ ਬਿਲਕੁਲ ਹੀ ਇੱਥੇ ਬਹੁਤ ਗਲਤ ਗੱਲ ਹੈ।
ਤੇ ਨਾਲੇ ਭੀਖ ਇਹ ਮੰਗ ਦੇਖੋ ਕਿਹੜੇ ਕੰਮ ਵਾਸਤੇ ਰਿਹਾ ਹੈਗਾ।
ਹਾਂ।
ਇੱਕ ਤਾਂ ਬੰਦਾ ਰੋਟੀ ਖਾਣੀ ਹੋਵੇ ਇਹਨੇ ਕਿਹਾ ਆਪਾਂ ਨੂੰ ਆ ਗਿਆ
50 ਰੁਪਏ ਨਹੀਂ ਤੂੰ ਹੁਣ ਤੂੰ ਆ ਕੇ ਆ ਨਾ ਮੈਨੂੰ ਰੋਟੀ ਦੇ, ਮੈਨੂੰ ਰੋਟੀ ਵਾਸਤੇ 50 ਰੁਪਏ ਭੀਖ ਫਿਰ 50 ਰੁਪਏ ਦਾ ਮੰਗਣੀ ਹੈ, ਚਿੱਟਾ ਕਿਹੜਾ ਫਿਰ ਘੱਟ ਪੀਂਦਾ ਹੋਣਾ ਇਹ। ਤੁਸੀਂ ਵੇਖਿਆ ਬਾਈ ਇਹਨੂੰ ਦਾਰੂ ਦਰੂ ਪੀਂਦੇ ਨੂੰ ਕਿਤੇ ਇਹਨੂੰ?
ਬਹੁਤ ਵਾਰੀ ਦੇਖਿਆ ਜੀ, ਮੈਂ ਪਾਰਕ 'ਚ ਵੀ ਪੀ ਜਾਂਦਾ ਸੀ ਇੱਕ ਦਿਨ ਬੈਠਾ ਜੀ।
ਅੱਛਾ, ਦੋਵੇਂ ਆ, ਪਿਓ ਪੁੱਤ ਨਾਲ।
ਉਹੀ ਗੱਲ ਜੀ, ਪੁੱਤ ਨੂੰ ਕੀ ਸਿੱਖਿਆ ਦਊਗਾ ਜਦੋਂ ਆਪ
ਤੂੰ ਤਾਂ ਆਪ ਜਾਣ ਇਹ ਸਭ ਰਲ ਮਿਲ ਕੇ ਖਾਂਦੇ ਆ ਯਾਰ। ਕੱਲਾ ਪੁੱਤ ਦਾ ਤਾਂ ਬਹਾਨਾ ਵੀ ਚਲੋ ਠੀਕ ਆ, ਪੁੱਤ ਵੀ ਤੇਰਾ ਪੁੱਤ ਵੀ ਮੈਂ ਵੇਣਾ ਇਹਦਾ। ਤੂੰ ਇੱਥੇ ਬੈਠ।
ਬਾਂਹ ਮੇਰੀ ਮੁੰਡੇ ਨੇ ਤੋੜੀ ਆ ਜੀ।
ਅੱਜ ਕੱਲ ਬਾ ਇਹਨਾਂ ਨੇ ਇੱਕ ਜਰੀਆ ਬਣਾ ਰੱਖਿਆ ਜੀ।
ਪਤਾ ਤੋੜੀ ਹੈ ਤੇ ਟਸ਼ਨ ਕੀਤੇ ਹੋਏ ਆ।
ਨਹੀਂ ਨਹੀਂ, ਇਹਦਾ ਮੈਂ ਇਹਦਾ ਸਾਰਾ ਕੁਝ ਮੈਂ ਫੋਨ ਸ਼ਾਮ ਨੂੰ ਲੈ ਜਾਊਂਗਾ।
ਨਹੀਂ, ਟੁੱਟੀ ਆ ਜੀ, ਡਾਕਟਰੀ ਕਰਾ ਲਓ ਜੀ ਭਾਵੇਂ।
ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ
ਪਹਿਲਾਂ ਯਾਰ ਇਹਦਾ ਇਹ ਜ਼ਰੂਰੀ ਹੈ। ਇੱਕ ਗੁਰਸਿੱਖ ਬੰਦਾ ਹੋ ਕੇ, ਵਧੀਆ ਬੰਦਾ ਹੋ ਕੇ ਭੀਖ ਮੰਗੀ ਜਾਂਦਾ ਹੈ। ਅੱਛਾ, ਮੁੰਡਾ ਤੇਰਾ ਕਿੱਥੇ ਹੈ?
ਮੁੰਡਾ ਜੀ ਮੇਰਾ ਇੱਥੇ ਅੱਡੇ 'ਚ ਹੀ ਬੈਠਾ ਜੀ।
ਇੱਥੇ ਅੱਡੇ 'ਚ ਹੀ ਹੈ?
ਹਾਂ ਜੀ।
ਚੱਲ ਤੂੰ ਲੈ ਕੇ ਚੱਲ ਮੈਨੂੰ ਨਾਲ, ਚੱਲ ਉੱਥੇ ਚੱਲਦੇ ਹਾਂ। ਚੱਲ ਨਾਲ ਚੱਲ ਬਾਈ ਤੂੰ ਯਾਰ।
ਹਾਂਜੀ ਆ।
ਚੱਲ ਲੈ ਕੇ ਚੱਲ।
ਇਹਨਾਂ ਦਾ ਮਾੜਾ ਮੋਟਾ ਭਲਾਈ ਦਾ ਕੰਮ ਆ ਇਹ।
ਠੀਕ ਆ, ਮੈਂ ਕੋਈ ਨਹੀਂ। ਕੋਈ ਨਹੀਂ, ਕੋਈ ਨਹੀਂ, ਨਹੀਂ ਯਾਰ।
ਮੁੰਡਾ ਸਹੀ ਹੋ ਜੇ।
ਬਿਲਕੁਲ।
ਇਹਨੂੰ ਵੀ ਭੀਖ ਮੰਗਣ ਦੀ ਲੋੜ ਨਾ ਪਵੇ।
ਬਿਲਕੁਲ ਬਿਲਕੁਲ।
ਜਾਂ ਤਾਂ ਨਸ਼ੇ ਪੱਤੇ ਛੱਡ ਦੇ, ਜਾਂ ਛੱਡ ਦੇ ਤੂੰ ਸਾਥ ਜੱਟਾ ਮੇਰਾ ਵੇ। ਵੇ ਜਾਂ ਤਾਂ ਨਸ਼ੇ ਪੱਤੇ ਛੱਡ ਦੇ।
ਸਾਰੀ ਦੁਨੀਆ ਨੂੰ ਪਤਾ ਮੇਰੀ ਕੀ ਹੈ ਕਹਾਣੀ। ਤੈਨੂੰ ਸਹੁੰ ਲੱਗੇ ਮੇਰੀ ਜਾਵਾਂ, ਝੂਠ ਨਾ ਤੂੰ ਜਾਣ। ਨਸ਼ੇ ਛੱਡ ਤੇ ਰਕਾਨੇ ਮੈਂ ਤਾਂ ਸਾਰੇ, ਅੱਖਾਂ ਨੇ ਨਸ਼ੇੜੀ ਮੇਰੀਆਂ। ਮੇਰਾ ਕੋਈ ਨਾ ਕਸੂਰ ਮੁਟਿਆਰੇ ਨੀ, ਅੱਖਾਂ ਨੇ ਨਸ਼ੇੜੀ ਮੇਰੀਆਂ। ਪਿੰਡ ਜਾਣਦਾ ਏ ਵੇ ਤੂੰ ਰੱਜਿਆ ਤੂੰ ਰਹਿਣਾ, ਬੱਚਾ ਬੱਚਾ ਜਾਣਦਾ ਏ ਤੂੰ ਰੱਜਿਆ ਤੂੰ ਰਹਿਣਾ। ਮੇਰਾ ਕੋਈ ਨਾ ਕਸੂਰ ਮੁਟਿਆਰੇ ਨੀ, ਅੱਖਾਂ ਨੇ ਨਸ਼ੇੜੀ ਮੇਰੀਆਂ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਦੀਆਂ।
ਕੌਣ ਹੈ ਮੁੰਡਾ, ਕਿਹੜਾ ਤੇਰਾ? ਆ ਬੈਠਾ।
ਹਾਂ ਜੀ।
ਇਹ ਤਾਂ ਮੌਜ ਨਾਲ ਬੈਠਾ, ਤੂੰ ਮੰਗਦਾ ਫਿਰਦਾ। ਉਹ ਕੀ ਲੱਗਦਾ ਤੇਰਾ ਇਹ?
ਬਾਪੂ।
ਬਾਪੂ ਲੱਗਦਾ ਤੇਰਾ? ਸਾਲਿਆ, ਤੇ ਬਾਪੂ ਤੋਂ ਤੂੰ ਭੀਖ ਮੰਗਾਈ ਜਾਂਦਾ, ਤੂੰ ਆਪ ਮੌਜ ਨਾਲ ਬੈਠਾ।
ਬਾਪੂ ਲੱਗਦਾ ਈ।
ਕੀ ਕੀ ਖਾਨਾ?
ਬਾਪੂ ਲੱਗਦਾ।
ਆ ਕੀ ਹੈ ਤੇਰੇ ਕੋਲ? ਅੱਛਾ, ਹੱਥ ਜਿਹਾ ਮਾਰਦਾ, ਕੀ ਹੈ ਇਹ?
ਕੁਛ ਨਹੀਂ।
ਖੜਾ।
ਕੁਛ ਨਹੀਂ ਗਏ।
ਆ ਵੇਖ ਲੈ।
ਕੁਛ ਨਹੀਂ ਗਏ।
ਆ ਵੇਖ ਲੈ, ਤੂੰ ਆਪ ਜ਼ਹਿਰ ਦੇ ਕੇ ਮਰੀ ਜਾਂਦਾ। ਸ਼ਰਮ ਨਹੀਂ ਆਉਂਦੀ ਸਾਨੂੰ? ਤੈਨੂੰ ਕੋਈ ਲੋੜ ਨਹੀਂ ਆਪਦੀ ਜ਼ਿੰਦਗੀ ਦੀ, ਪਹਿਲਾਂ ਦੱਸ, ਹੈਂ?
ਲੋੜ ਹੈਗੀ ਹੈ।
ਹੈਂ?
ਹੈਗੀ ਹੈ।
ਤੇ ਜੇ ਲੋੜ ਹੈਗੀ ਤਾਂ ਐ ਤਾਂ ਤੂੰ 2 ਸਾਲ ਨਹੀਂ ਕੱਟਦਾ ਤੂੰ, ਹੈਂ?
ਨਹੀਂ।
ਸ਼ਰਮ ਨਹੀਂ ਆਉਂਦੀ ਤੈਨੂੰ ਜਮਾਂ?
ਨਹੀਂ ਜੀ।
ਬਸ, ਬਸ।
ਨਹੀਂ ਜੀ, ਨਹੀਂ ਕਰਦੇ ਜੀ।
ਨਹੀਂ ਕਰਦੇ ਦਾ ਕੀ ਮਤਲਬ ਤੇਰਾ, ਹੈਂ?
ਨਹੀਂ ਮੰਗਾਉਂਦਾ ਜੀ, ਨਹੀਂ ਮੰਗਾਉਂਦਾ ਜੀ।
ਕੁਛ ਤਾਂ ਸ਼ਰਮ ਮੰਨ ਤੂੰ। ਵਧੀਆ ਮੋਬਾਈਲ ਪਾਇਆ ਤੁਹਾਡੇ ਕੰਜਰੋ, ਹੈਂ? ਲੋਕਾਂ ਤੋਂ ਮੰਗ ਮੰਗ ਕੇ ਇਹ 50-50 ਰੁਪਏ ਮੰਗਦਾ, ਉੱਥੇ ਦੁਕਾਨਾਂ ਤੇ ਮੰਗੀ ਜਾਂਦਾ ਸੀ, ਮੈਂ ਇਹਨੂੰ ਲੈ ਕੇ ਆਇਆ ਉੱਥੋਂ।
ਨਹੀਂ ਮੰਗਾਉਂਦਾ ਜੀ।
ਹੈਂ?
ਨਹੀਂ ਮੰਗਾਉਂਦਾ।
ਐਂ ਗਾਂਹ ਤੋਂ ਮੰਗਾਉਣ ਦੇ ਕਿ ਸਾਨੂੰ ਕੀ ਪਤਾ ਲੱਗੂ ਤੇਰਾ ਮੰਗਾਉਣਾ ਜਾਂ ਨਹੀਂ ਮੰਗਾਉਂਦਾ ਤੂੰ, ਹੈਂ?
ਨਹੀਂ।
ਆਪਦੀ ਜ਼ਿੰਦਗੀ ਬਰਬਾਦ ਕਰ ਲਈ, ਤੂੰ ਵੀ ਜ਼ਿੰਦਗੀ ਬਰਬਾਦ ਕਰੀ ਜਾਂਦਾ ਜਾਂ ਤੇਰੀ ਵੀ ਜ਼ਿੰਦਗੀ ਬਰਬਾਦ ਹੋਈ ਜਾਂਦੀ, ਤੇ ਕਰਦੇ ਕੀ ਆ ਤੁਸੀਂ?
ਸਰ ਜੀ, ਮੈਂ ਨਾ ਜਦੋਂ ਇਹ ਕਹਿੰਦਾ ਵੀ ਮੈਨੂੰ ਕੁੱਟਦਾ।